ਸਮੁੱਚੀ ਮਨੁੱਖਤਾ ਦੇ ਉਪਦੇਸ਼ੀ, ਸਭੇ ਸਾਂਝੀਵਾਲ ਕਹਾਉ, ਕੋਈ ਨਾ ਦਿਸੇ ਬਾਹਰਾ ਜੀਓ। ਪਹਿਲੇ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਪਵਿੱਤਰ ਪ੍ਰਕਾਸ਼ ਦਿਹਾੜਿਆਂ ਨੂੰ ਮਨਾਉਂਦੀਆਂ ਹੋਈਆਂ ਸਮੂਹ ਨਗਰ ਦੀਆਂ ਸੰਗਤਾਂ ਪੜਾਅ-ਵਾਰ ਪੜਾਅ ਪਵਿੱਤਰ ਸਥਾਨ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਪੱਤੀ ਜੋਧਾ ਸਰਜਾ ਵਿਖੇ ਸੁਸ਼ੋਭਿਤ ਗੁਰੂ ਰੂਪ ਪਿਆਰੀ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਪਿਆਰੀ ਸਮੂਹ ਸੰਗਤਾਂ ਨੂੰ ਸਮੂਹ ਪ੍ਰਬੰਧਕਾਂ ਵੱਲੋਂ, ਵੱਡਾ ਗੁਰਦੁਆਰਾ ਸਾਹਿਬ ਜੀ ਦੀਆਂ ਸਮੂਹ ਸੰਗਤਾਂ ਵੱਲੋਂ ਅਤੇ ਸੇਵਾ ਨਿਭਾ ਰਹੀ ਸ਼ੇਰੇ ਪੰਜਾਬ ਸੁਸਾਇਟੀ ਵੱਲੋਂ ਲੱਖ ਲੱਖ ਵਧਾਈਆਂ ਦਿੱਤੀਆਂ ਜਾਂਦੀਆਂ ਹਨ ਕਿ ਪਹਿਲੇ ਪਾਤਸ਼ਾਹੀ ਮਹਾਰਾਜ ਜੀਆਂ ਨੇ ਕਲਯੁਗ ਦੇ ਵਿੱਚ ਦੁਨੀਆ ਨੂੰ ਸਿੱਧੇ ਰਸਤੇ ਪਾਉਣ ਦੇ ਲਈ ਆਪਣਾ ਜੀਵਨ ਜਿਹੜਾ ਉਹ ਸਾਰਾ ਸਮੁੱਚੀ ਮਨੁੱਖਤਾ ਦੇ ਲੇਖੇ ਲਾਇਆ। ਅਤੇ ਗੁਰੂ ਰੂਪ ਪਿਆਰੀ ਸੰਗਤ ਜੀ, ਆਪ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀਆਂ ਹਨ, ਸਮੇਂ ਨੂੰ ਮੁੱਖ ਰੱਖਦੇ ਹੋਏ ਚੁੱਪ ਦਾ ਦਾਨ ਬਖਸ਼ਣਾ ਜੀ। ਪਹਿਲੇ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ ਸਵੇਰ ਤੋਂ ਜਿਹੜਾ ਆਰੰਭ ਹੋਇਆ ਇਤਿਹਾਸ ਆ, ਉਹਨੂੰ ਅੱਗੇ ਤੋਰਦੇ ਹੋਏ ਪੰਜਾਬ ਦੇ ਪ੍ਰਸਿੱਧ ਢਾਡੀ ਜਥਾ ਗਿਆਨੀ ਜਤਿੰਦਰ ਸਿੰਘ ਜੀ ਬੈਂਸ, ਉਹ ਆਪ ਸੰਗਤਾਂ ਨੂੰ ਕਰੀਬ 10 ਕੁ ਮਿੰਟ ਤੋਂ ਵੱਧ ਤੱਕ ਇਤਿਹਾਸ ਦੇ ਨਾਲ ਜੋੜੇਗਾ। ਗੁਰੂ ਰੂਪ ਪਿਆਰੀ ਸੰਗਤ ਜੀ, ਬੇਨਤੀ ਹੈ ਚੁੱਪ ਦਾ ਦਾਨ ਬਖਸ਼ਣਾ ਜੀ, ਤਾਂ ਕਿ ਆਪਾਂ ਸਮੇਂ ਨੂੰ ਮੁੱਖ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਚਬਰ ਛਤਰ ਤਖਤ ਕੇ ਮਾਲਕ, ਮਾਲਕ ਏ ਕਾਇਨਾਤ, ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਜੁੜ ਕੇ ਬੈਠੇ ਗੁਰੂ ਕੇ ਪਿਆਰ ਵਾਲਿਓ, ਆਓ ਇੱਕ ਵਾਰ ਫੇਰ ਤੁਹਾਡੀ ਤੇ ਸਾਡੀ ਹਾਜ਼ਰੀ ਸਾਹਿਬਾਂ ਦੇ ਚਰਨਾਂ ਵਿੱਚ ਪ੍ਰਵਾਨ ਹੋ ਜਾਵੇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਸਜਿਆ ਹੋਇਆ ਦਰਬਾਰ, ਜਿੱਦਾਂ ਅੱਜ ਆਪਾਂ ਉਹਨਾਂ ਦੇ ਦਰਬਾਰ ਅੰਦਰ ਸਜੇ ਬੈਠੇ ਆ, ਸਤਿਗੁਰੂ ਤੇਗ ਬਹਾਦਰ ਸਿੰਘ ਸਾਹਿਬ ਜੀ ਦਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਜਿਆ ਹੋਇਆ ਦਰਬਾਰ, ਤਾਂ ਇਸ ਦਰਬਾਰ ਦੇ ਅੰਦਰ ਕੁਝ ਬੰਦੇ ਹਾਜ਼ਰ ਹੋਏ ਜਿਨ੍ਹਾਂ ਦੇ ਸਿਰਾਂ ਤੇ ਬੋਦੀਆਂ, ਤੇੜ ਧੋਤੀਆਂ ਲਾਈਆਂ ਹੋਈਆਂ, ਆ ਕੇ ਧਾਹ ਮਾਰ ਦਿੱਤੀ, ਪਾਤਸ਼ਾਹ, ਸਾਡੇ ਧਰਮ ਦਾ ਬੇੜਾ ਡੁੱਬਦਾ ਜਾ ਰਿਹਾ ਹੈ।
ਵਾਹਿਗੁਰੂ।
ਮੇਰੇ ਪਾਤਸ਼ਾਹ ਨੇ ਦੇਖਿਆ ਇਹਨਾਂ ਵੱਲ, ਕਿਉਂਕਿ ਗੁਰੂ ਨਾਨਕ ਦਾ ਘਰ ਹੈ, ਇੱਥੋਂ ਆਵਾਜ਼ ਆਉਂਦੀ ਹੈ, ਜੋ ਸਰਣ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਮਹਾਰਾਜ ਨੇ ਤੱਕਿਆ, ਅੱਖਾਂ ਵਿੱਚ ਹੰਝੂ, ਤੇ ਮੇਰੇ ਪਾਤਸ਼ਾਹ ਇਹਨਾਂ ਵੱਲ ਵੇਖ ਕੇ ਬੜੇ ਗੰਭੀਰ ਹੋ ਗਏ, ਗੰਭੀਰ। ਮੇਰੇ ਪਾਤਸ਼ਾਹ ਨੇ, ਇਤਿਹਾਸ ਲਿਖਦਾ ਹੈ ਕਿ ਮੱਥੇ ਤੇ ਉਂਗਲ ਧਰ ਲਈ ਮਹਾਰਾਜ ਨੇ, ਨੀਵੀਂ ਪਾ ਲਈ। ਇੰਨੇ ਨੂੰ 8.75 ਸਾਲ ਦਾ ਬਾਲਕਾ ਗੋਬਿੰਦ ਰਾਏ ਖੇਡਦੇ ਖੇਡਦੇ ਆ ਗਏ ਮਹਾਰਾਜ ਦੇ ਪਾਵਨ ਦਰਬਾਰ ਅੰਦਰ। ਜਦੋਂ ਇਹ ਅਜਨਬੀ ਬੰਦੇ ਵੇਖੇ, ਜਿਨ੍ਹਾਂ ਦੇ ਸਿਰਾਂ ਤੇ ਬੋਦੀਆਂ, ਤੇੜ ਧੋਤੀਆਂ, ਹੱਥਾਂ ਵਿੱਚ ਫੜੀਆਂ ਹੋਈਆਂ ਖੂੰਡੀਆਂ ਵੇਖ ਕੇ, ਜਦੋਂ ਇਹਨਾਂ ਦੀਆਂ ਅੱਖਾਂ ਵਿੱਚ ਹੰਝੂ ਵੇਖੇ, ਤਾਂ ਮੇਰੇ ਪਾਤਸ਼ਾਹ ਨੇ ਆਖਿਆ, ਮਹਾਰਾਜ, ਇਹ ਕੌਣ ਲੋਕ ਨੇ?
ਕਹਿੰਦੇ ਇਹ ਕਸ਼ਮੀਰ ਦੇ ਪੰਡਤ ਨੇ। ਇਹ ਕਸ਼ਮੀਰ ਦੇ ਪੰਡਤ ਨੇ। ਮਹਾਰਾਜ, ਇਹ ਰੋਂਦੇ ਕਿਉਂ ਨੇ? ਕਹਿੰਦੇ ਇਹਨਾਂ ਦੇ ਧਰਮ ਦਾ ਬੇੜਾ ਡੁੱਬ ਚੱਲਿਆ। ਪਾਤਸ਼ਾਹ, ਫਿਰ ਕੀ ਹੋਣਾ ਚਾਹੀਦਾ? ਤੇ ਸਤਿਗੁਰੂ ਤੇਗ ਬਹਾਦਰ ਆਖਣ ਲੱਗੇ, ਕਹਿੰਦੇ ਕੋਈ ਪਰਮਾਤਮਾ, ਕੋਈ ਧਰਮਾਤਮਾ, ਕੋਈ ਸੰਤ ਆਤਮਾ ਇਹਨਾਂ ਦੇ ਧਰਮ ਦੀ ਖਾਤਰ ਆਪਣੇ ਸੀਸ ਦਾ ਬਲੀਦਾਨ ਦੇਵੇ, ਇਹਨਾਂ ਦੇ ਧਰਮ ਦਾ ਬੇੜਾ ਬਚ ਸਕਦਾ ਹੈ। ਗੱਜ ਕੇ ਆਖੋ ਸਤਨਾਮ ਤੇ ਜਿਸ ਵੇਲੇ ਇੰਨੀ ਗੱਲ ਸੁਣੀ ਮੇਰੇ ਪਾਤਸ਼ਾਹ ਨੇ, ਕਹਿੰਦੇ ਕੀ ਆਖਿਆ?
ਸ਼੍ਰੀ ਵਾਹਿਗੁਰੂ ਜੀ।
ਕੋਈ ਪ੍ਰਮਾਤਮਾ, ਕੋਈ ਧਰਮਾਤਮਾ। ਕਹਿੰਦਾ ਗੋਬਿੰਦ ਰਾਏ ਜੀ ਹੱਸ ਕੇ ਕਹਿਣ ਲੱਗੇ, ਆਸ਼ਿਕ ਧਰਮ ਦੇ ਮਰਨੋਂ ਨਾ ਰੁਕਦੇ ਨੇ, ਦੇਵੋ ਸੀਸ ਤੇ ਆਪ ਜੀ ਕਰੋ ਰਕਸ਼ਾ, ਬੂਟੇ ਧਰਮ ਦੇ ਜਾਮਦੇ
ਸੁੱਕਦੇ ਨੇ।
ਕਹਿੰਦੇ ਗੁਰੂ ਨਾਨਕ ਤੋਂ ਵੱਡਾ ਹੈ ਕੌਣ ਜੱਗ ਤੇ, ਤੀਨ ਲੋਕ ਜਿਹਦੇ ਦਰ ਤੇ
ਝੁਕਦੇ ਨੇ।
ਦਿਲਬਰ ਆਪਣੇ ਹੀ ਸਦਾ ਕੰਮ ਆਉਂਦੇ, ਕਦੋਂ ਓਪਰੇ ਭਾਰ ਨੂੰ ਕਹਿੰਦੇ ਪਾਤਸ਼ਾਹ, ਇਹਨਾਂ ਨੇ ਤੁਹਾਡੇ ਦਰਬਾਰ ਵਿੱਚ ਅਰਦਾਸ ਕੀਤੀ ਹੈ ਤੇ ਤੁਹਾਡੇ ਦਰਬਾਰ ਦੇ ਵਿੱਚ ਕੀਤੀ ਅਰਦਾਸ ਬਿਰਥੀ ਚਲੀ ਜਾਵੇਗੀ?
ਚੁੱਕਦੇ ਨੇ।
ਮਹਾਰਾਜ ਕਹਿੰਦੇ ਨਹੀਂ। ਕਹਿੰਦੇ ਇੱਥੇ ਤਾਂ ਆਵਾਜ਼ ਆਉਂਦੀ, ਬਿਰਥੀ ਕਦੇ ਨਾ ਹੋਵਈ
ਜਨ ਕੀ ਅਰਦਾਸ।
ਇੱਥੋਂ ਤਾਂ ਆਵਾਜ਼ ਆਉਂਦੀ ਹੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ
ਊਹਾ ਸੱਚ ਹੋਵੇ।
ਪਾਤਸ਼ਾਹ ਫਿਰ ਕਹਿੰਦੇ ਗੋਬਿੰਦ ਰਾਏ, ਮੈਂ ਸੋਚਦਾ ਜੇ ਇਹਨਾਂ ਦੀ ਖਾਤਰ ਮੈਂ ਸੀਸ ਦਾ ਬਲੀਦਾਨ ਦੇ ਦਿੱਤਾ ਤੇ ਤੂੰ ਯਤੀਮ ਹੋ ਜਾਵੇਂਗਾ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਜਿਹੜਾ ਕਹਿੰਦਾ ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ
ਜਗਤ ਤਮਾਸ਼ਾ।
ਪਾਤਸ਼ਾਹ ਆਖਣ ਲੱਗੇ, ਮਹਾਰਾਜ, ਜੇ ਮੇਰੇ ਇਕੱਲੇ ਯਤੀਮ ਹੋਣ ਦੇ ਨਾਲ ਭਾਰਤ ਵਰਸ਼ ਦੇ ਲੱਖਾਂ ਤੇ ਕਰੋੜਾਂ ਬੱਚੇ ਯਤੀਮ ਹੋਣੋਂ ਬਚ ਜਾਣ ਤਾਂ ਪਾਤਸ਼ਾਹ ਸੌਦਾ ਬਾਹਲਾ ਮਹਿੰਗਾ ਨਹੀਂ ਜਾਪਦਾ। ਗੱਜ ਕੇ ਆਖੋ
ਸਤਨਾਮ ਸ਼੍ਰੀ ਵਾਹਿਗੁਰੂ ਜੀ।
ਮਹਾਰਾਜ ਨੇ ਆਪਣੇ ਪੁੱਤਰ ਦੇ ਆਖੇ ਲੱਗ ਕੇ ਇਸ ਧਰਮ ਦਾ ਬੇੜਾ ਡੁੱਬਦਾ ਬਚਾਉਣ ਦੀ ਖਾਤਰ ਦਿੱਲੀ ਚਾਂਦਨੀ ਚੌਂਕ ਵਿੱਚ ਜਾ ਕੇ ਸੀਸ ਦੇ ਦਿੱਤਾ। ਕਹਿੰਦੇ ਜੇ ਤਿਲਕ ਔਰ ਜੰਜੂ ਕਾਇਮ ਹੈ ਤੇਗ ਬਹਾਦਰ ਕਾ ਸਦਕਾ, ਜੇ ਪਰਦੇ ਔਰ ਪਰਦੇ ਕਾਇਮ ਹੈ ਤੇਗ ਬਹਾਦਰ ਕਾ ਸਦਕਾ। ਕਹਿੰਦੇ ਕੋਈ ਮਾਨੇ ਜਾਂ ਨਾ ਮਾਨੇ, ਆ ਮੰਦਰਾਂ ਕੇ ਝੰਡੇ ਝੂਲ ਰਹੇ ਤੇਗ ਬਹਾਦਰ ਕਾ ਸਦਕਾ। ਕਹਿੰਦੇ ਜੇ ਅੱਜ ਮੰਦਰਾਂ ਤੇ ਝੰਡੇ ਝੁੱਲਦੇ ਨੇ ਤਾਂ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਸਦਕੇ ਹੈ। ਆਓ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪਾਵਨ ਪ੍ਰਕਾਸ਼ ਆਪਾਂ ਮਨਾ ਰਹੇ ਹਾਂ। ਪੜਾਅ ਦਰ ਪੜਾਅ ਹੁੰਦੇ ਆਪਾਂ ਇਸ ਪੜਾਅ ਤੇ ਪਹੁੰਚੇ ਹਾਂ। ਅੱਜ ਸਤਿਗੁਰੂ ਤੇਗ ਬਹਾਦਰ ਸਾਹਿਬ ਨੌਵੀਂ ਜੋਤ ਨੇ, ਤਾਂ ਪਹਿਲੇ ਜੋਤ ਦੀ ਆਪਾਂ ਗੱਲ ਕਰਨ ਲੱਗੇ ਹਾਂ। ਅੱਜ ਇਹ ਸੁਲਤਾਨਪੁਰ ਦੀ ਧਰਤੀ ਤੋਂ ਮੇਰੇ ਪਾਤਸ਼ਾਹ ਨੇ ਹੱਕ ਤੇ ਸੱਚ ਦਾ ਨਾਅਰਾ ਮਾਰ ਕੇ ਇਸ ਧਰਤੀ ਨੂੰ ਸੋਧਣ ਵਾਸਤੇ, ਜ਼ੁਲਮ ਤੇ ਜ਼ਾਲਮਾਂ ਨੂੰ ਠੱਲ੍ਹ ਪਾਉਣ ਵਾਸਤੇ ਮਹਾਰਾਜ ਤਿਆਰ ਹੋਏ ਨੇ। ਤੇ ਭਾਈ ਗੁਰਦਾਸ ਜੀ ਲਿਖਦੇ ਨੇ, ਸੋਧਣ ਚੜ੍ਹਿਆ ਧਰਤ ਲੁਕਾਈ। ਅੱਜ ਮੇਰੇ ਪਾਤਸ਼ਾਹ ਇੱਕ ਸੰਘਣੇ ਬੀਆਬਾਨ ਜੰਗਲ ਵਿੱਚ ਬੈਠੇ ਨੇ, ਅੱਧੀ ਰਾਤ ਦਾ ਪਹਿਰ ਹੈ। ਮਹਾਰਾਜ ਦੇ ਕੋਲ ਪਿਆ ਮਰਦਾਨਾ ਸਾਥੀ, ਤੇ ਮੇਰੇ ਪਾਤਸ਼ਾਹ ਨੇ ਮਾਰੀ ਆਵਾਜ਼ ਭਾਈ ਮਰਦਾਨੇ ਨੂੰ, ਤੇ ਭਾਈ ਮਰਦਾਨੇ ਨਾਲ ਕਿਤੇ ਜਾਣ ਦੀ ਸਲਾਹ ਕਰਨ ਲੱਗਾ ਮੇਰਾ ਬਾਬਾ ਨਾਨਕ। ਬਾਬਾ ਨਾਨਕ ਕੀ ਕਹਿ ਰਿਹਾ ਭਾਈ ਮਰਦਾਨੇ ਨੂੰ, ਆਪਾਂ ਕਿੱਥੇ ਚੱਲੀਏ ਤੇ ਆਪਾਂ ਕੀ ਕਰਨਾ ਹੈ? ਮਹਾਰਾਜ ਦਾ ਜਿਹੜਾ ਉਲੀਕਿਆ ਹੋਇਆ ਪ੍ਰੋਗਰਾਮ ਹੈ, ਉਸ ਪ੍ਰੋਗਰਾਮ ਨੂੰ ਢਾਡੀ ਜਥਾ ਚਰਨਾਂ ਵਿੱਚ ਹੈ ਇਉਂ ਕਹਿ ਰਿਹਾ ਬਈ।
ਇੱਕ ਦਿਨ ਬੈਠੇ ਸੋਚ ਵਿੱਚ ਨਾਨਕ ਨਿਰੰਕਾਰੀ, ਇੱਕ ਦਿਨ ਬੈਠੇ ਸੋਚ ਵਿੱਚ ਨਾਨਕ ਨਿਰੰਕਾਰੀ, ਨੇੜੇ ਹੋ ਮਰਦਾਨਿਆ ਸੁਣ ਬਾਤ ਹਮਾਰੀ ਹੋ।